ਸਤਿ ਸ਼੍ਰੀ ਅਕਾਲ ਜੀ, S K B Punjabi Kahaniya channel ਤੇ ਤੁਹਾਡਾ ਸਵਾਗਤ ਹੈ ਜੀ। ਸ਼ੁਰੂ ਕਰਦੇ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਇਹ ਰਿਸ਼ਤਾ ਸਿਰਫ ਕਾਗਜ਼ ਦਾ ਟੁਕੜਾ ਨਹੀਂ ਹੁੰਦਾ, ਇਹ ਦੋ ਦਿਲਾਂ ਦੀ ਗਹਿਰੀ ਸਾਂਝ ਹੁੰਦੀ ਹੈ। ਪਤੀ ਪਤਨੀ ਵਿਚਲਾ ਪਿਆਰ ਸਿਰਫ ਸ਼ੁਰੂਆਤੀ ਰੋਮਾਂਸ ਨਹੀਂ, ਬਲਕਿ ਉਤਾਰ-ਚੜ੍ਹਾਅ 'ਚ ਵੀ ਇੱਕ ਦੂਜੇ ਦਾ ਸਾਥ ਦੇਣਾ, ਸਮਝਣਾ, ਸਬਰ ਕਰਨਾ ਤੇ ਹਰ ਦਿਨ ਨਵਾਂ ਪਿਆਰ ਲੱਭਣਾ ਹੁੰਦਾ ਹੈ। ਇੱਕ ਛੋਟੀ ਜਿਹੀ ਕਹਾਣੀ ਪੇਸ਼ ਹੈ। ਹਰਦੀਪ ਤੇ ਅਮਨਦੀਪ ਦੀ ਸ਼ਾਦੀ ਨੂੰ ਬਾਰਾਂ ਸਾਲ ਹੋ ਗਏ ਸਨ। ਸ਼ੁਰੂ ਵਿੱਚ ਰੋਜ਼ ਫੁੱਲ, ਚਾਕਲੇਟ, ਫ਼ੋਨ ਕਾਲਾਂ ਹੁੰਦੀਆਂ। ਹੁਣ ਦਿਨ ਰੋਜ਼ ਦੇ ਕੰਮਾਂ ਵਿੱਚ ਲੰਘ ਜਾਂਦੇ, ਪਰ ਪਿਆਰ? ਉਹ ਤਾਂ ਹੁਣ ਵੀ ਸੀ, ਚੁੱਪਚਾਪ, ਨਿਰਵਕਾਰ। ਅਮਨਦੀਪ ਰੋਜ਼ ਹਰਦੀਪ ਲਈ ਕੰਮ ਤੋਂ ਆਉਣ ਤੋਂ ਪਹਿਲਾਂ ਚਾਹ ਬਣਾਉਂਦੀ, ਤੇ ਹਰਦੀਪ ਰੋਜ਼ ਰਾਤ ਨੂੰ ਉਸ ਦੇ ਪੈਰ ਦਬਾ ਦਿੰਦਾ, ਕਹਿੰਦਾ, "ਤੂੰ ਥੱਕ ਜਾਂਦੀ ਹੋਣੀ ਏਂ।" ਕਦੇ ਇੱਕ ਦੂਜੇ ਨੂੰ "ਮੈਂ ਤੈਨੂੰ ਪਿਆਰ ਕਰਦਾ ਕਰਦੀ" ਤਾਂ ਨਹੀਂ ਆਖਿਆ, ਪਰ ਜਦੋਂ ਅਮਨਪ੍ਰੀਤ ਬਿਮਾਰ ਹੋਈ ਤਾਂ ਹਰਦੀਪ ਦਫ਼ਤਰ ਨਹੀਂ ਗਿਆ। ਹਫ਼ਤੇ ਭਰ ਬਿਨਾਂ ਥੱਕੇ ਰਾਤ ਨੂੰ ਵੀ ਜਾਗਦਾ ਰਿਹਾ। ਅਮਨਪ੍ਰੀਤ ਨੇ ਕਿਹਾ, "ਕਦੇ ਕਹਿੰਦੇ ਤਾਂ ਨਹੀਂ, ਪਰ ਤੇਰਾ ਇਹ ਪਿਆਰ ਮੈਂ ਹਰ ਸਾਂਸ ਵਿੱਚ ਮਹਿਸੂਸ ਕਰਦੀ ਹਾਂ।" ਇਹੋ ਜਿਹਾ ਪਿਆਰ ਹੁੰਦਾ ਹੈ, ਸ਼ਬਦਾਂ ਤੋਂ ਪਰੇ, ਪਰ ਹਰ ਲਮਹੇ ਵਿੱਚ ਮੌਜੂਦ। ਅਮਨਪ੍ਰੀਤ ਦੀ ਤਬੀਅਤ ਹੁਣ ਠੀਕ ਸੀ, ਪਰ ਉਸਨੇ ਹਰਦੀਪ ਦੀਆਂ ਅੱਖਾਂ ਵਿੱਚ ਇੱਕ ਨਵੀਂ ਚਮਕ ਵੇਖੀ, ਜੋ ਪਹਿਲਾਂ ਕਦੇ ਨਾ ਸਾਂਝੀ ਹੋਈ ਸੀ। ਉਹ ਪਿਆਰ ਜੋ ਕਦੇ ਸ਼ਬਦਾਂ ਰਾਹੀਂ ਨਹੀਂ ਆਇਆ, ਹੁਣ ਨਜ਼ਰਾਂ ਰਾਹੀਂ ਬੋਲ ਰਿਹਾ ਸੀ। ਇੱਕ ਰਾਤ ਹਰਦੀਪ ਕਿਚਨ 'ਚ ਚਾਹ ਬਣਾਉਂਦਾ ਹੋਇਆ ਕਿਹਾ। "ਅੱਜ ਮੈਂ ਤੈਥੋਂ ਪਹਿਲਾਂ ਚਾਹ ਬਣਾਈ ਹੈ, ਸ਼ਾਇਦ ਹਮੇਸ਼ਾ ਲਈ।" ਅਮਨਪ੍ਰੀਤ ਹੌਲੇ-ਹੌਲੇ ਮੁਸਕਰਾ ਦਿੰਦੀ। ਉਹ ਜਾਣਦੀ ਸੀ, ਇਹ ਪਿਆਰ ਹੁਣ ਕਦੇ ਵੀ ਸਿਰਫ਼ ਕੰਮਾਂ ਦੀ ਰੁਟੀਨ ਨਹੀਂ ਰਹੇਗਾ। ਹੁਣ ਇਹ ਦੋਹਾਂ ਦੀ ਸਾਂਝੀ ਜ਼ਿੰਦਗੀ ਦਾ ਇੱਕ ਨਵਾਂ ਅਧਿਆਇ ਬਣ ਚੁੱਕਾ ਸੀ, ਜਿੱਥੇ ਨਾ ਦਿਲ ਤੰਗ ਹੁੰਦੇ, ਨਾ ਸ਼ਿਕਵੇ, ਸਿਰਫ਼ ਸਮਝ ਤੇ ਸਾਥ ਹੁੰਦੇ। ਉਹ ਰਾਤ ਦੋਵੇਂ ਛੱਤ ਉੱਤੇ ਬੈਠੇ, ਹੱਥ ਵਿੱਚ ਹੱਥ ਫੜ ਕੇ ਸੂਰਜ ਦੇ ਢਲਣ ਨੂੰ ਵੇਖ ਰਹੇ ਸਨ। ਨਾ ਕੋਈ ਬੋਲਿਆ, ਨਾ ਲੋੜ ਸੀ, ਕਿਉਂਕਿ ਕੁਝ ਪਿਆਰ ਚੁੱਪ ਹੋਣ ਦੇ ਬਾਵਜੂਦ ਵੀ ਸਭ ਕੁਝ ਕਹਿ ਜਾਂਦੇ ਹਨ। ਇੱਕ ਦਿਨ ਅਮਨਪ੍ਰੀਤ ਨੂੰ ਘਰ ਦੀ ਪੁਰਾਣੀ ਅਲਮਾਰੀ ਦੀ ਸਫ਼ਾਈ ਕਰਦਿਆਂ ਇੱਕ ਲਿਫ਼ਾਫ਼ਾ ਮਿਲਿਆ। ਉੱਤੇ ਲਿਖਿਆ ਸੀ, "ਅਮਨ, ਜੇ ਕਦੇ ਇਹ ਚਿੱਠੀ ਤੇਰੇ ਹੱਥ ਲੱਗੇ, ਤਾਂ ਸਮਝੀਂ ਕਿ ਮੇਰਾ ਦਿਲ ਬਹੁਤ ਪਿਆਰ ਕਰਦਾ ਸੀ, ਪਰ ਕਹਿ ਨਾ ਸਕਿਆ।" ਉਸਨੇ ਕੰਬਦੇ ਹੱਥਾਂ ਨਾਲ ਚਿੱਠੀ ਖੋਲ੍ਹੀ। ਲਿਖਤ ਸੀ। ਕਲੇਜੇ ਵਿੱਚ ਇੱਕ ਭੇਦ ਦੱਬਿਆ ਹੋਇਆ ਹੈ। ਮੇਰੀ ਜ਼ਿੰਦਗੀ ਵਿੱਚ ਅਕਸਰ ਜਦੋਂ ਤੂੰ ਨਹੀਂ ਸੀ, ਮੈਂ ਕਿਸੇ ਹੋਰ ਰਾਹੇ ਪੈ ਗਿਆ ਸੀ। ਪਰ ਉਹ ਇੱਕ ਕਮੀਰਾ ਲੰਬਾ ਸੀ। ਤੇਰੇ ਨਾਲ ਵਿਆਹ ਤੋਂ ਪਹਿਲਾਂ ਇੱਕ ਰਿਸ਼ਤਾ ਬਣ ਗਿਆ ਸੀ, ਜੋ ਮੈਂ ਖ਼ਤਮ ਕਰ ਦਿੱਤਾ ਸੀ। ਮੈਂ ਸੱਚਾਈ ਨਹੀਂ ਦੱਸੀ, ਕਿਉਂਕਿ ਮੈਂ ਡਰ ਗਿਆ ਸੀ ਕਿ ਕਿਤੇ ਤੈਨੂੰ ਨਾ ਗਵਾ ਬੈਠਾਂ।
ਅਮਨਪ੍ਰੀਤ ਦਾ ਦਿਲ ਦਹਿਲ ਗਿਆ। ਉਹ ਸੋਚਦੀ ਰਹੀ, ਇਹ ਸੱਚ ਕਿੰਨਾ ਵੱਡਾ ਹੈ ਤੇ ਮੇਰੇ ਵਿਸ਼ਵਾਸ ਦੀ ਨੀਂਹ ਉੱਤੇ ਹੀ ਬਣਿਆ ਸੀ। ਉਸ ਨੇ ਰਾਤ ਨੂੰ ਹਰਦੀਪ ਦੀ ਅੱਖਾਂ ਵਿੱਚ ਵੇਖਿਆ ਤੇ ਸਿਰਫ਼ ਇੱਕ ਗੱਲ ਪੁੱਛੀ, "ਕੀ ਅਜੇ ਵੀ ਸੱਚ ਕਹਿਣ ਦੀ ਹਿੰਮਤ ਹੈ ਤੇ ਪਿਆਰ ਕਰਨ ਦੀ ਲੋੜ?" ਹਰਦੀਪ ਨੇ ਉਸ ਦੇ ਹੱਥ ਫੜ ਕੇ ਕਿਹਾ, "ਮੈਨੂੰ ਹੁਣ ਲੱਗਦਾ ਕਿ ਪਿਆਰ ਸਿਰਫ਼ ਚੁੱਪ ਨਹੀਂ, ਸੱਚ ਵੀ ਹੋਣਾ ਚਾਹੀਦਾ। ਜੇ ਤੂੰ ਚਾਹਵੇਂ ਤਾਂ ਅਸੀਂ ਫਿਰ ਤੋਂ ਸ਼ੁਰੂ ਕਰੀਏ, ਇਸ ਵਾਰੀ ਬਿਨਾਂ ਰਾਜ਼ਾਂ ਦੇ।" ਅਮਨਪ੍ਰੀਤ ਨੇ ਕੁਝ ਨਹੀਂ ਕਿਹਾ, ਸਿਰਫ਼ ਆਪਣੇ ਹੱਥ ਉਸ ਦੇ ਹੱਥ ਵਿੱਚ ਓਨਾ ਹੀ ਜ਼ੋਰ ਨਾਲ ਫੜ ਲਏ, ਜਿੰਨਾ ਜ਼ੋਰ ਨਾਲ ਦਿਲ ਟੁੱਟਣ ਤੋਂ ਬਾਅਦ ਕਿਸੇ ਨੂੰ ਸਮਝਣ ਦੀ ਲੋੜ ਹੁੰਦੀ ਹੈ। ਚਿੱਠੀ ਵਾਲੀ ਰਾਤ ਤੋਂ ਬਾਅਦ ਦੋਵਾਂ ਦੇ ਦਰਮਿਆਨ ਚੁੱਪੀਆਂ ਵਧ ਗਈਆਂ। ਨਾ ਝਗੜਾ ਸੀ, ਨਾ ਗੱਲ, ਸਿਰਫ਼ ਖ਼ਾਮੋਸ਼ੀ। ਪਰ ਖ਼ਾਮੋਸ਼ੀ ਵਿੱਚ ਵੀ ਦੋਵੇਂ ਇੱਕ-ਦੂਜੇ ਨੂੰ ਵੇਖਦੇ ਰਹੇ, ਜਿਵੇਂ ਦਿਲ ਪੁੱਛ ਰਿਹਾ ਹੋਵੇ, ਕੀ ਸੱਚੀਂ ਅਸੀਂ ਫਿਰ ਨਾਲ ਪਿਆਰ ਕਰ ਸਕਦੇ ਹਾਂ? ਇੱਕ ਦਿਨ ਹਰਦੀਪ ਘਰ ਦੇ ਬਾਹਰ ਬੈਠਾ ਸੀ ਤੇ ਅਮਨਪ੍ਰੀਤ ਉਸ ਦੇ ਕੋਲ ਆ ਕੇ ਬੈਠ ਗਈ। ਹਵਾ ਠੰਡੀ ਸੀ, ਪਰ ਉਹਨਾਂ ਦੇ ਦਿਲ ਗਰਮ ਹੋ ਰਹੇ ਸਨ। ਅਮਨਪ੍ਰੀਤ ਨੇ ਹੌਲੀ ਕਿਹਾ, "ਸੱਚ ਕੜਵਾ ਸੀ, ਪਰ ਸ਼ਾਇਦ ਲੋੜੀਂਦਾ ਵੀ। ਮੈਨੂੰ ਤੇਰਾ ਪਿਆਰ ਜ਼ਖ਼ਮ ਵਰਗਾ ਲੱਗਿਆ, ਦਰਦ ਪਰ ਸਾਫ਼।" ਹਰਦੀਪ ਨੇ ਅੱਖਾਂ ਵਿੱਚ ਪਛਤਾਪ ਨਾਲ ਕਿਹਾ, "ਮੈਂ ਤੈਨੂੰ ਹਮੇਸ਼ਾ ਪਿਆਰ ਕੀਤਾ, ਪਰ ਕਦੇ ਸਹੀ ਤਰੀਕੇ ਨਾਲ ਨਹੀਂ। ਹੁਣ ਜੇ ਤੂੰ ਚਾਹੇਂ ਤਾਂ ਮੈਂ ਹਰ ਰੋਜ਼ ਤੈਨੂੰ ਨਵੇਂ ਤਰੀਕੇ ਨਾਲ ਪਿਆਰ ਕਰਾਂਗਾ, ਬਿਨਾਂ ਰਾਜ਼, ਬਿਨਾਂ ਡਰ।" ਉਸ ਦੀਆਂ ਗੱਲਾਂ ਸੱਚੀਆਂ ਲੱਗੀਆਂ। ਅਮਨਪ੍ਰੀਤ ਨੇ ਆਪਣੇ ਹੱਥ ਉਸ ਦੇ ਸੀਨੇ 'ਤੇ ਰੱਖੇ, "ਚਲੋ ਫਿਰ ਸ਼ੁਰੂ ਕਰੀਏ। ਇਸ ਵਾਰੀ ਪਿਆਰ ਚੁੱਪ ਨਹੀਂ ਰਹੇਗਾ, ਇਹ ਹਰ ਰੋਜ਼ ਦੱਸਾਂਗੇ ਇੱਕ-ਦੂਜੇ ਨੂੰ।" ਉਹ ਰਾਤ ਦੋਵਾਂ ਦੋਵਾਂ ਇੱਕ-ਦੂਜੇ ਲਈ ਇੱਕ ਨਵੀਂ ਕਸਮ ਖਾਈ, ਕਦੇ ਵੀ ਪਿਆਰ ਨੂੰ ਖ਼ਾਮੋਸ਼ ਨਾ ਬਣਨ ਦੇਵਾਂਗੇ। ਇਹ ਸੀ ਜੀ ਆਪਣੀ ਅੱਜ ਦੀ ਕਹਾਣੀ। ਜੇਕਰ ਕਹਾਣੀ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਪਲੀਜ਼ ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਮਿਲਦੇ ਹਾਂ ਇੱਕ ਨਵੀਂ ਕਹਾਣੀ ਲੈ ਕੇ, ਤਦ ਤੱਕ ਲਈ ਧੰਨਵਾਦ ਜੀ।